ਬਾਕੀ ਹੁਣ ਸੋਚਿਆ ਐਗਜ਼ੌਸਟ ਪਵਾਉਣੀ ਇਹਦੇ 'ਚ। ਦਿਲ ਦੀ ਰੀਝ ਸੀ ਨਾ ਕਿ ਇਹੀ ਲੈਣੀ ਹੈ।
ਚੱਲਦਾ ਕੀ ਹੈ, ਰੌਲਾ ਕੀ ਹੈ ਜੱਟ ਦਾ? ਇੱਕ ਸਾਨੂੰ ਪਸੰਦ ਦੀ ਤੇਰਾਂ ਚੌਦਾਂ
ਹਾਂ ਹਾਂ, ਤੇਰਾਂ ਚੌਦਾਂ ਇਹ ਇਹ ਸ਼ੇਪ ਮੈਨੂੰ ਵਧੀਆ ਜੀ ਲੱਗਦੀ ਹੈ।
ਆਪਣੀ ਨਵੀਂ ਵਰਨਾ। ਜੇ
ਨਵੀਂ ਵਰਨਾ ਉਹਦਾ ਬਾਈ ਟਿਊਬਲਾਈਟ ਜੀ ਲੱਗਦੀ ਹੈ, ਉਹ ਸ਼ੇਪ ਚੇਂਜ ਕਰਦੀ ਨਾ, ਉਹ ਪਸੰਦ ਨਹੀਂ ਹੈਗੀ।
ਹਾਂ ਘਰੋਂ ਸੋਚ ਕੇ ਗਏ ਸੀਗੇ ਲੈਣੀ ਉਹ ਵਰਨਾ ਆ।
ਹਾਂ, ਵਰਨਾ ਵਰਨਾ ਹੀ ਲੈਣੀ ਆ।
ਪੰਜ ਸੌ ਵੋਟ ਹੈ, ਰਾਤ ਨੂੰ ਤਾਂ ਅੰਨਾ ਕਰ ਦਿੰਦੀਆਂ ਹੋਣੀਆਂ।
ਹਾਂ ਹਾਂ
ਅੰਬ ਬੱਤੀ ਬੋਰ ਥੱਲੇ ਕਾਲੀ ਕਾਰ, ਬੈਠੇ ਕਾਰ ਵਿੱਚ ਮੇਰੇ ਚੁਣਵੇਂ ਜੇ ਯਾਰ। ਨੀ ਮੈਂ ਹੱਕ ਦੀ ਕਮਾਈ ਵਿੱਚ ਗਹਿਣੇ ਕਰਦਾ, ਗਹਿਣੇ ਕਰਦਾ, ਗਹਿਣੇ ਕਰਦਾ। ਮੇਰੇ ਅੰਬ ਬੱਤੀ ਬੋਰ ਥੱਲੇ ਕਾਲੀ ਕਾਰ, ਬੈਠੇ ਕਾਰ ਵਿੱਚ ਮੇਰੇ ਚੁਣਵੇਂ ਜੇ ਯਾਰ। ਨੀ ਵੱਟ ਖਾਣ ਪੈਂਦੇ, ਪੰਗੇ ਜਾਣ ਜਾ ਲੈਂਦੇ, ਅਸੀਂ ਬੈਠੇ ਆਂ ਬਿਠਾਇਆ ਬੰਦੇ ਉੱਠਣ ਨਹੀਂ ਦਿੰਦੇ। ਲੈਂਦੇ ਮਿੰਟੋ ਮਿੰਟ ਪੱਟ ਨਾ ਤੂੰ ਹੱਸ ਬੱਲੀਏ, ਕਿਹੜਾ ਕਰਦਾ ਏ ਤੰਗ ਮੈਨੂੰ ਦੱਸ ਬੱਲੀਏ। ਸਾਡੇ ਮੈਟਰ 'ਚ ਆਉਂਦੀ ਨਾ ਪੁਲਿਸ ਬੱਲੀਏ, ਕਰਦਾ ਏ ਤੰਗ ਕਿਹੜਾ ਦੱਸ ਬੱਲੀਏ।
ਨੀ ਮੈਂ ਹੱਕ ਦੀ ਕਮਾਈ ਵਿੱਚ ਗਹਿਣੇ ਕਰਦਾ, ਗਹਿਣੇ ਕਰਦਾ, ਗਹਿਣੇ ਕਰਦਾ। ਨੀ ਮੈਂ ਹੱਕ ਦੀ ਕਮਾਈ ਵਿੱਚ ਗਹਿਣੇ ਕਰਦਾ, ਸਾਲੇ ਵੱਜਦੇ ਸ਼ਰੀਕ ਨੇ ਫਰਾਡ ਮੰਨਦੇ। ਤੇਰੇ ਸ਼ਹਿਰ ਦੀ ਪੁਲਿਸ ਮੈਨੂੰ ਥੀਫ ਆਖਦੀ ਨੀ, ਤੇਰੇ ਹੁੱਟ ਦੇ ਨੇ ਮੁੰਡੇ ਮੈਨੂੰ ਗੋਟ ਮੰਨਦੇ। ਸ਼ਹਿਰ ਦੀ ਪੁਲਿਸ ਮੈਨੂੰ ਥੀਫ ਆਖਦੀ ਨੀ, ਤੇਰੇ ਹੁੱਟ ਦੇ ਨੇ ਮੁੰਡੇ ਮੈਨੂੰ ਗੋਟ ਮੰਨਦੇ।
ਹਾਂਜੀ ਜੀ, ਸਾਰਿਆਂ ਨੂੰ Sat Shri Akal ji. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਨਾ ਤੁਹਾਨੂੰ ਇੱਕ ਏਦਾਂ ਦੀ ਵਰਨਾ ਦਿਖਾਉਣ ਲੱਗਿਆ। ਬਾਈ ਨੇ ਨਾ ਆਪਣੇ ਸਤਾਰਾਂ ਇੰਚ ਅਲੋਏ ਵੀਲ ਪਾਏ ਹੋਏ ਨੇ ਤੇ ਹੋਰ ਜਿਹੜੀ ਮਾੜੀ ਮੋਟੀ ਮੋਡੀਫਿਕੇਸ਼ਨਸ ਕਰਾਈਆਂ ਹੋਈਆਂ ਨੇ। ਬਾਕੀ ਦੀ ਗੱਲਾਂ ਆਪਾਂ ਬਾਅਦ ਚ ਹੀ ਕਰਦੇ ਹਾਂ, ਸਭ ਤੋਂ ਪਹਿਲਾਂ ਵੀਰੇ ਨਾਲ ਹੀ ਮਿਲਦੇ ਹਾਂ। ਵੀਰੇ ਕੀ ਹਾਲ ਚਾਲ?
ਵਧੀਆ ਬਾਈ, ਤੁਸੀਂ ਸੁਣਾਓ?
ਬਸ ਵਧੀਆ ਹੀ ਵਧੀਆ। ਤੁਹਾਡੀ ਇੰਟਰੋਡਕਸ਼ਨ ਹੋ ਜਾਵੇ ਵੀਰੇ ਮਾੜੀ।
ਮੇਰਾ ਨਾਮ Gursewak ਹੈ ਜੀ, ਆਹ ਭੁਪਿੰਦਰ ਹੈ ਜੀ, ਔਰ ਇਹ ਰੋਹਿਤ ਹੈ, ਇਹ ਅਜੇ ਹੈ, ਇਹ ਆਸੂ ਹੈ।
ਅੱਛਾ ਜੀ,
ਹਾਂਜੀ, ਇਹ ਸਾਰੇ ਆਪਣੇ ਭਾਈ ਨੇ।
ਅੱਛਾ ਜੀ। ਗੱਡੀ ਮਾਡਲ ਤੇ ਵੇਰੀਐਂਟ ਕਿਹੜਾ ਬਾਈ?
ਆਪਣਾ ਵੇਰੀਐਂਟ ਟੌਪ ਹੈ ਔਰ ਤੇਰਾਂ ਮਾਡਲ ਗੱਡੀ ਹੈ।
ਅੱਛਾ ਜੀ, ਤੇ ਆਪਣੀ ਚੱਲਦੀ ਲਿੱਤੀ ਸੀ ਕਿ ਬਾਈ ਨਵੀਂ?
ਹਾਂ, ਜਲਦੀ ਲਿੱਤੀ ਸੀ ਇਹ।
ਠੀਕ ਹੈ। ਕਿੰਨਾ ਕੁ ਟਾਈਮ ਹੋ ਗਿਆ ਵੀਰੇ?
ਇਹਨੂੰ ਹੋ ਗਏ ਚਾਰ ਕੁ ਮਹੀਨੇ ਹੋ ਗਏ।
ਅੱਛਾ ਜੀ। ਤੇ ਬਾਈ ਸੋਚ ਕੇ ਗਏ ਸੀਗੇ ਕਿ ਵਰਨਾ ਹੀ ਲੈਣੀ ਆ ਕਿ ਕੋਈ ਹੋਰ ਵੀ ਹੈਗੀ?
ਹਾਂ, ਵਰਨਾ ਹੀ ਲੈਣੀ, ਸੋਚਿਆ ਹੀ ਵਰਨਾ ਸੀ ਲੈਣੀ।
ਹਾਂ, ਕੀ ਚੱਕਰ ਹੈ?
ਹੂੰ ਬਸ ਉੱਦਾਂ ਹੀ ਮਾਰੂਤੀ ਦਾ ਉਹੀ ਬਿਲਡ ਕੁਆਲਿਟੀ ਦਾ।
ਹਾਂਜੀ ਜੀ,
ਬਸ ਮੈਂ ਤਾਂ ਸੋਚਿਆ ਫਿਰ ਥੋੜੀ ਵਰਨਾ ਹੀ ਵਰਨਾ ਲੈ ਲਿਆ ਹੁੰਡਾ ਦੀ, ਥੋੜੀ ਹੈਵੀ ਹੈ।
ਹੰਡਈ ਦੀ ਲੈ ਲਈਏ ਹੈਵੀ ਜੀ।
ਹਾਂ
ਠੀਕ ਹੈ ਜੀ, ਠੀਕ ਹੈ। ਤੇ ਬਾਈ ਹੋਂਡਾ ਸਿਟੀ ਵਗੈਰਾ ਹੋਊਗੀ ਜਾਂ ਜਰਮਨ ਵੱਲ ਜਾ ਸਕਦੇ ਸੀਗਾ, ਇੰਨੇ ਬਜਟ ਦੇ ਵਿੱਚ ਤਾਂ ਜਰਮਨ ਵੱਲ ਵੀ ਬੰਦਾ ਜਾ ਸਕਦਾ।
ਹਾਂ, ਪਰ ਦਿਲ ਦੀ ਰੀਝ ਸੀ ਨਾ ਕਿ ਇਹੀ ਲੈਣੀ ਹੈ।
ਅੱਛਾ ਜੀ।
ਹਾਂ,
ਅੱਗੇ ਤੋਂ ਕੀ ਕੀ ਕਰਾਇਆ ਬਾਈ?
ਅੱਗੇ ਤੋਂ ਇਹਦੇ ਟਿਊਬ ਲਾਈਟਾਂ ਚੇਂਜ ਹੈ।
ਅੱਛਾ ਜੀ। ਕਿੰਨੇ ਵੋਟ ਦੀਆਂ ਪਈਆਂ ਹੋਈਆਂ ਨੇ, ਹੈ ਕੋਈ ਆਈਡੀਆ?
ਇਹ ਉੱਪਰ ਪੰਜ ਸੌ ਵੋਟ ਹੈ, ਨੀਚੇ ਤਿੰਨ ਸੌ ਵੋਟ ਹੈ।
ਅੱਛਾ ਜੀ। ਇਹਨਾਂ ਦੀ ਕਿੰਨੀ ਕੋਸਟਿੰਗ ਆ?
ਇਹਨਾਂ ਦੀ ਕੋਸਟਿੰਗ ਆ ਤੇਰਾਂ ਹਜ਼ਾਰ ਕੁਛ।
ਅੱਛਾ ਜੀ, ਪੰਜ ਸੌ ਵੋਟ ਹੈ, ਰਾਤ ਨੂੰ ਤਾਂ ਅੰਨਾ ਕਰ ਦਿੰਦੀਆਂ ਹੋਣੀਆਂ।
ਹਾਂ ਹਾਂ,
ਠੀਕ ਹੈ ਬਾਈ। ਸਾਈਡ ਦੇ ਵਿੱਚ?
ਸਾਈਡ 'ਚ ਬਾਕੀ ਲੋਹੇ ਆ, ਮਸ਼ੀਨ ਦੇ ਟਾਇਰ ਆ, ਥੱਲੇ ਅੰਡਰ ਬੋਡੀ ਲਾਈਟ ਹੈ, ਬਾਕੀ ਲੋਹੇ 'ਚ ਲਾਈਟ ਹੈ।
ਅੱਛਾ ਜੀ, ਠੀਕ ਹੈ ਜੀ। ਦੋ ਸੌ ਪਚਵੰਜਾ ਪੰਤਾਲੀ ਆਰ ਸਤਾਰਾਂ ਹੈ।
ਹਾਂ
ਕਿੰਨੇ ਦੇ ਪੈ ਗਏ ਸੀਗੇ ਬਾਈ ਆ?
ਬਈ ਆ ਲੋਹੇ ਸੀ, ਅਲੋਏ ਸੀ ਪੰਜਾਹ ਹਜ਼ਾਰ ਦੇ, ਬਾਕੀ ਚਾਲੀ ਪੰਤਾਲੀ ਹਜ਼ਾਰ ਦੇ ਟਾਇਰ ਸੀ ਮਿਸ਼ਲਿਨ ਦੇ।
ਮਤਲਬ ਲੱਖ ਦੇ ਲਾਗੇ ਟਾਇਰਾਂ ਪਿਆ ਹੋਇਆ ਹੈ।
ਹਾਂ, ਲੱਖ, ਹਾਂ ਲੱਖ ਤਾਂ ਲੱਗਿਆ।
ਠੀਕ ਹੈ ਬਾਈ। ਤੇ ਬਾਈ ਇੱਕ ਤਾਂ ਇਹ ਹੈਗੀ ਵੀ ਆਟੋ ਆ, ਤੋਂ ਸਤਾਰਾਂ ਇੰਚ ਅਲੋਏ ਵੀਲ,
ਹੂੰ ਹਾਂ, ਸਤਾਰਾਂ ਇੰਚ ਦਾ ਹੈ।
ਤੇ ਐਵਰੇਜ ਵਗੈਰਾ ਕਿੰਨੇ ਦੀ ਦੇ ਦਿੰਦੀ ਆ?
ਐਵਰੇਜ ਤਾਂ ਬਈ ਲੋਕਲ ਚ ਨੌ ਨੌ ਕੁ ਐਵਰੇਜ ਹੈ, ਬਾਕੀ ਹਾਈਵੇ ਤੇ ਤੇਰਾਂ ਚੌਦਾਂ ਹੀ ਦਿੰਦੀ ਆ ਬਸ।
ਹਾਂ। ਤੇ ਬਾਈ ਪਿੱਛੋਂ ਕੀ ਕੀ ਕਰਾਇਆ ਕੁਛ?
ਪਿੱਛੋਂ ਬਈ ਇੱਕ ਤਾਂ ਇਹ ਆਉਂਦੇ ਨੀ ਬੋਡੀ ਦੇ ਥੱਲੇ ਰਿਫਲੈਕਟਰ, ਇਹ ਚੇਂਜ ਨੇ।
ਹਾਂਜੀ। ਅੱਛਾ ਜੀ।
ਬਾਕੀ ਹੁਣ ਸੋਚਿਆ ਐਗਜ਼ੌਸਟ ਪਵਾਉਣੀ ਇਹਦੇ 'ਚ।
ਅੱਛਾ ਜੀ, ਮਤਲਬ ਅੱਗੇ ਅਪਗ੍ਰੇਡ ਕਰਨਾ ਹੈ।
ਹੂੰ, ਉਹ ਹਾਂ,
ਹੋਰ ਕੀ ਕੀ ਸੋਚਿਆ ਬਾਈ ਅਪਗ੍ਰੇਡ ਵਿੱਚ?
ਇੱਕ ਤਾਂ ਐਗਜ਼ੌਸਟ ਹੋ ਗਈ ਵੈਲਵਟ੍ਰੋਨਿਕ ਜੋ ਔਨ ਆਫ।
ਅੱਛਾ ਜੀ, ਇਹ ਡੀਜ਼ਲ ਆ?
ਹਾਂ, ਡੀਜ਼ਲ ਹੈ ਇਹ।
ਤੇ ਬਾਈ ਡੀਜ਼ਲ ਦੇ ਵਿੱਚ ਮੈਂ ਸੁਣਿਆ ਯਾਰ ਲੋਕ ਕਹਿੰਦੇ ਨੇ ਐਗਜ਼ੌਸਟ ਵਗੈਰਾ ਇੰਨੇ ਕਾਮਯਾਬ ਨਹੀਂਗੇ,
ਹਾਂ, ਉਹ ਤਾਂ ਹੈਗਾ ਹੀ ਹੈ, ਘੱਟ ਆਵਾਜ਼ ਆਉਂਦੀ, ਪੈਟਰੋਲ 'ਚ ਜ਼ਿਆਦਾ ਆਵਾਜ਼ ਆਉਂਦੀ ਹੈ।
ਪੈਟਰੋਲ ਦੇ ਵਿੱਚ ਵੱਧ ਆਵਾਜ਼ ਆ।
ਹਾਂ ਹਾਂ
ਉਹ ਸਟ੍ਰੇਟ, ਇਹ ਤਾਂ ਸਟ੍ਰੇਟ ਪਾਈਪ ਕਰਾ ਕੇ ਕਰੇ ਫਾਇਦਾ ਹੁੰਦਾ ਇਹਦਾ।
ਹਾਂ, ਸਟ੍ਰੇਟ ਹੀ ਕਰਾਉਣਾ ਇਹਦਾ।
ਅੱਛਾ ਜੀ, ਤੇ ਮਿਊਜ਼ਿਕ ਸਿਸਟਮ 'ਚ ਬਾਈ ਵੂਫਰ ਵਗੈਰਾ ਲਵਾਇਆ ਕੁਛ?
ਮਿਊਜ਼ਿਕ ਸਿਸਟਮ 'ਚ ਬਈ ਕਰਾਇਆ ਸੀ, ਲਵਾਇਆ ਸੀ, ਉਹ ਤੋਂ ਤਰਵਾ ਦਿਆ ਉੱਪਰ ਉਹ ਸਿਰ ਦਿਖਾਈ ਸੀ ਸਾਡਾ।
ਹਾਂ ਠੀਕ ਠੀਕ। ਅੰਦਰੋਂ ਕੀ ਕੀ ਕਰਾਇਆ ਵੀਰੇ?
ਇੱਕ ਤਾਂ ਵੀ ਇਹਦੇ ਚ ਐਂਬੀਐਂਟ ਲਾਈਟ ਹੈ ਕਿ ਅੰਦਰੋਂ ਤਾਂ ਜ਼ਿਆਦਾ ਕੁਝ ਹੈ ਨਹੀਂ, ਬਾਕੀ ਕੰਪ- ਇਹ ਸਾਈਡ ਦੇ ਸਪੀਕਰ ਚੇਂਜ ਨੇ।
ਅੱਛਾ ਜੀ, ਅੱਛਾ ਜੀ। ਐਂਬੀਐਂਟ ਲਾਈਟਿੰਗ ਕਿੰਨੇ ਦੀ ਲਵਾਈ ਸੀ ਬਾਈ?
ਬਸ ਇਹ ਪੰਜ ਹਜ਼ਾਰ ਦੀ ਸੀ।
ਇਹ ਕਿਹੜੀ ਕੰਪਨੀ ਦੀ ਆ?
ਇਹ ਕੰਪਨੀ ਤਾਂ ਇੰਨੀ ਪਤਾ ਨਹੀਂ ਹੈ, ਆ ਬੰਦੇ ਨੇ ਲਾਈ ਸੀ।
ਹਾਂ ਠੀਕ ਹੈ ਬਈ, ਠੀਕ ਹੈ।
ਹੂੰ ਉਹ ਗੱਡੀ ਲਿੱਤੀ ਤੇ ਉਹਨਾਂ ਨੇ ਲਵਾਇਆ ਹੋਇਆ ਸੀ।
ਆ ਜਿਹੜਾ ਆਪਣਾ ਐਂਡਰੋਇਡ ਪਲੇਅਰ ਆ ਇਹ? ਅੱਛਾ ਜੀ, ਆਪਣੇ ਸਪੀਕਰ ਕਿਹੜੀ ਕੰਪਨੀ ਦੇ ਨੇ ਵੀਰੇ?
ਸਪੀਕਰ ਦਾ ਵੀ ਪਤਾ ਨਹੀਂ ਇੰਨਾ, ਉਹਨਾਂ ਨੇ ਲਵਾਈ ਸੀ ਬੰਦੇ ਨੇ।
ਅੱਛਾ ਜੀ। ਤੇ ਬਾਈ ਨੇ ਆਪਣੀ ਜਾਲੀਆਂ ਵਗੈਰਾ ਲਾਈਆਂ ਨੇ। ਆਪਾਂ ਇਹ ਚੀਜ਼ਾਂ ਪ੍ਰਮੋਟ ਨਹੀਂ ਕਰਦੇ ਬਾਈ, ਆਪਣੇ ਖੁਦ ਰਿਸਕ ਤੇ ਲਾਵੇ ਬੰਦਾ।
ਹਾਂ, ਜਾਲੀ ਵਗੈਰਾ। ਹਾਂਜੀ ਹਾਂ,
ਕਿੰਨੇ ਕੁ ਤੱਕ ਬਾਈ ਲਾ ਕੇ ਦੇਖੀ ਅੱਜ ਤੱਕ?
ਇਹ ਮੈਂ ਲਾਈ ਆ ਇੱਕ ਸੌ ਸੱਤਰ ਤੱਕ ਲਾਈ ਹੈ।
ਇੱਕ ਸੌ ਸੱਤਰ ਤੱਕ।
ਹਾਂ,
ਆਪਣੀ ਨਵੀਂ ਵਰਨਾ ਜਿਹੜੀ ਆਈ ਆ ਹੈ,
ਨਵੀਂ ਵਰਨਾ ਉਹ ਤਾਂ ਉਹ ਤਾਂ ਬਾਈ ਟਿਊਬਲਾਈਟ ਜੀ ਲੱਗਦੀ ਹੈ, ਉਹ ਸ਼ੇਪ ਚੇਂਜ ਕਰਦੀ ਨਾ ਬਹੁਤ ਜ਼ਿਆਦਾ।
ਹਾਂ ਪਸੰਦ ਨਹੀਂ ਗਈ।
ਨਾ, ਉਹ ਪਸੰਦ ਨਹੀਂ ਹੈਗੀ, ਪਸੰਦ ਤੇ ਇਹ ਸੀ ਤਾਂ ਕਰਕੇ ਇਹ ਲਈ ਹੈ।
ਹਾਂ ਅੱਛਾ ਜੀ, ਇਹ ਤੋਂ ਪਹਿਲਾਂ ਬਾਈ ਕਿਹੜੀ ਗੱਡੀ ਚਲਾ ਰਹੇ ਸੀਗੇ?
ਇਹ ਤਾਂ ਪਹਿਲਾਂ ਕੋਈ ਗੱਡੀ ਚਲਾਈ, ਪਹਿਲੀ ਗੱਡੀ ਇਹੀ ਚਲਾਈ ਹੋਈ।
ਅੱਛਾ ਜੀ, ਪਹਿਲੀ ਗੱਡੀ ਉਹ ਘਰ ਦੇ ਵਿੱਚ ਇਹ ਆ।
ਹਾਂ ਹਾਂ ਹਾਂ,
ਠੀਕ ਹੈ, ਤੇ ਹੁਣ ਅਪਗ੍ਰੇਡ ਬਾਈ ਇਹ ਤੋਂ?
ਅਪਗ੍ਰੇਡ ਇਹ ਤੋਂ ਬਈ ਥਾਰ ਲੈਣੀ ਹੈ।
ਥਾਰ ਰੌਕਸ ਕਿ ਨਾਰਮਲ?
ਹਾਂ, ਨਾ ਨਾਰਮਲ ਲੈਣੀ ਹੈ।
ਥ੍ਰੀ ਡੋਰ ਜਿਹੜੀ।
ਹਾਂ, ਥ੍ਰੀ ਡੋਰ।
ਤੇ ਬਾਈ ਕਿੰਨਾ ਖਰਚਾ ਕਰਤਾ ਗੱਡੀ ਤੇ ਅੱਜ ਤੱਕ?
ਇਹ 'ਚ ਮੋਟਾ ਮੋਟਾ ਇੱਕ ਤੀਹ ਇੱਕ ਚਾਲੀ ਲੱਗਿਆ ਹੋਣਾ।
ਨਹੀਂ, ਡੇਢ ਲੱਖ ਡੇਢ ਦੇ ਲਾਗੇ ਮਤਲਬ ਕੁੰਡੀ ਪਹੁੰਚੀ ਹੋਈ ਆ।
ਹਾਂ ਹਾਂ, ਮੋਟਾ ਮੋਟਾ ਡੇਢ ਚ ਲੱਗਦੀ ਆ। ਹਾਂ, ਇਹ ਤਾਂ ਨਾਲ ਦੀ ਸੀ।
ਠੀਕ ਹੈ, ਸੀਟ ਕਵਰ ਵਗੈਰਾ ਇਹ ਤਾਂ ਨਾਲ ਦੇ ਹੀ ਹੋਣੇ। ਠੀਕ ਹੈ ਬਾਈ।
ਹੂੰ।
ਤੇ ਬਾਈ ਜਰਮਨ ਗੱਡੀਆਂ ਵੱਲ ਨਾ ਜਾਣ ਦਾ ਕੋਈ ਪ੍ਰੋਗਰਾਮ?
ਬਸ ਉਹੀ ਉਹਨਾਂ ਦੀ ਥੋੜੀ ਜਿਹੀ ਮੇਨਟੇਨੈਂਸ ਵੀ ਹੈ ਹੀ ਹੈ।
ਹਾਈ ਆ।
ਹਾਂ
ਅੱਛਾ ਜੀ, ਮਤਲਬ ਲੈਣੀ ਉਹ ਘਰੋਂ ਸੋਚ ਕੇ ਗਏ ਸੀਗੇ ਲੈਣੀ ਉਹ ਵਰਨਾ ਆ।
ਹਾਂ, ਵਰਨਾ ਵਰਨਾ ਹੀ ਲੈਣੀ ਆ।
ਤੇ ਬਾਈ ਐਡੇ ਵੱਡੇ ਵੱਡੇ ਰਿਮ ਪਾਏ ਹੋਏ ਯਾਰ, ਟਾਇਰ ਇੰਨੇ ਬਾਹਰ ਨੇ, ਤੇ ਚੰਡੀਗੜ੍ਹ ਦੇ ਵਿੱਚ ਕਿਵੇਂ?
ਹਾਂ ਹਾਂ, ਬਈ ਲੈ ਜਾਂਦੇ ਲੈ ਜਾਣੇ ਵਾਲੇ ਤਾਂ ਬਈ, ਬਾਕੀ ਰੋਕਦੇ ਫਿਰ ਸਾਡੇ ਕੋਲ ਹੈਗਾ ਬੰਦਾ ਕੋਰਟ 'ਚ, ਉਹ ਉਹਦੇ ਨਾਲ ਕਰਾ ਦਿੰਦੇ ਗੱਲ।
ਹਾਂ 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 ਅੱਛਾ ਜੀ, ਨਹੀਂ ਤਾਂ ਗਾਂਧੀ, ਨਹੀਂ ਤਾਂ ਗਾਂਧੀ ਨਾਲ ਚੱਲਣਾ ਹੀ ਚੱਲਦਾ, ਉਹ ਤਾਂ ਉਹਨੂੰ ਤਾਂ ਕੋਈ ਰੋਕ ਨਹੀਂ ਸਕਦਾ।
ਹਾਂ, ਨਹੀਂ ਨਹੀਂ ਮੰਨਦੇ ਫਿਰ ਪੰਜ ਸੌ ਗਾਂਧੀ। ਹਾਂ, ਗਾਂਧੀ ਤਾਂ ਚੱਲਦਾ ਹੀ ਹੈ। ਹਾਂ ਹਾਂ, ਜੇ ਉਹ ਵੀ ਨਹੀਂ ਮੰਨਦੇ ਫਿਰ ਤਾਂ ਚਲਾਨ ਕਰਾਉਣਾ ਪੈਂਦਾ ਬਈ।
ਅੱਛਾ ਜੀ, ਠੀਕ।
ਵੈਸੇ ਹਾਲੇ ਤੱਕ ਹੋਇਆ ਨਹੀਂ ਹੈ।
ਹਾਂ
ਨਾ ਮੇਰਾ ਹੱਥ ਹੈ ਜੀ ਇਨਕੇ ਉੱਪਰ, ਮੈਂ ਆਉਣ ਦਿੰਦਾ ਚਲਾਣੇ ਨਹੀਂ।
ਆ ਬਾਈ,
ਕੋਈ ਸਰਕਾਰ ਆਪਣੀ, ਕੋਈ ਦਿੱਕਤ ਨਹੀਂ ਹੈ ਜੀ, ਸਰਕਾਰਾਂ ਵਿੱਚ ਲਿੰਕ ਆ ਪੂਰੇ।
ਬਾਈ
ਬਾਕੀ ਜੇ ਜ਼ਿਆਦਾ ਗੱਲ ਕਰ ਜਾਓ ਬੈਠੇ ਪਿੱਛੇ ਸਾਡਾ ਆਸ਼ੂ ਬੈਠਾ
ਆ ਬਾਈ ਬੈਠਾ ਪਿੱਛੇ ਹੈ।
ਜਮਾਂ ਹੀ ਤਕੜਾ ਸਾਰਿਆਂ ਵਿੱਚ।
ਬਾਈ ਵਰਨਾ ਯਾਰ ਗਰਾਊਂਡ ਕਲੀਅਰੈਂਸ ਤੋਂ ਬਦਨਾਮ ਆ।
ਹਾਂ, ਇਹ ਤਾਂ ਹੈ ਬਈ, ਹੁਣ ਵੀ ਕਈ ਵਾਰ ਥੋੜੇ ਹਿੱਲੀ ਏਰੀਆ 'ਚ ਜਾਣਾ ਪੈਂਦਾ ਤਾਂ ਇਹ ਲੱਗ ਜਾਂਦੀ ਹੈ।
ਹੂੰ ਅੱਛਾ ਜੀ, ਅੱਛਾ। ਤੇ ਬਾਈ ਲਿਫਟ ਲੁਫਟ ਹੋਈ ਹੋਇਆ?
ਹਾਂ, ਲਿਫਟ ਹੋਈ ਹੋਈ ਹੈ ਬਈ।
ਕਿੰਨਾ ਕਿੰਨਾ ਖਰਚਾ ਕੀ ਲਿਫਟ ਤੇ?
ਲਿਫਟ ਤੇ ਆ ਗਿਆ ਸੀ ਦਸ ਕੁ ਹਜ਼ਾਰ ਆ ਗਿਆ ਸੀ ਮੋਟਾ ਮੋਟਾ।
ਤੇ ਮਿਊਜ਼ਿਕ ਸਿਸਟਮ 'ਚ ਬਾਈ ਅਪਗ੍ਰੇਡ ਹੈ ਕੋਈ ਰਾਜਦਾ?
ਕਰੋ ਹਾਂ, ਕਰਾਉਣਾ ਹਾਲੇ।
ਹੂੰ
ਇਹਦਾ ਬਾਕੀ ਕੰਪੋਨੈਂਟ ਵਗੈਰਾ ਡੀ ਐਸ ਪੀ ਧਰਾਉਣਾ ਇੱਕ ਤਾਂ।
ਅੱਛਾ ਜੀ, ਤੇ ਟੈਂਟ ਵਗੈਰਾ ਉਹ ਤਾਂ ਲਾਜ਼ਮੀ ਆ।
ਹਾਂ, ਟਿੰਟ ਵਗੈਰਾ ਤਾਂ ਉਹ ਕਰਾਉਣੀ ਆ, ਉਹ ਤਾਂ ਲਾਜ਼ਮੀ ਹੈ।
ਇੰਨਾ ਹੈ।
ਟਿੰਟ ਮੈਂ ਕਰਾਈ ਹੋਈ ਸੀ ਪਹਿਲੇ, ਫਿਰ ਉਹ ਥੋੜਾ ਜਿਹਾ ਫਟ ਗਈ, ਵਾਈਪਰ ਚਲਾਏ ਸੀ ਨਾ, ਉਹ ਥੋੜਾ ਫਟ ਗਈ, ਫਿਰ ਮੈਂ ਸਾਰੇ ਤਾਰਤੇ।
ਅੱਛਾ ਜੀ, ਅੱਛਾ ਜੀ, ਠੀਕ ਹੈ।
ਹੁਣ ਇਹ ਦੁਬਾਰਾ ਕਰਾਉਣਾ, ਇਕੱਠਾ ਹੀ ਕਰਾਉਣਾ ਇਹ ਸਾਰਾ ਕੰਮ।
ਬਈਆ ਹੈ ਕੀ ਚੱਕਰ, ਰੌਲਾ ਕੀ ਹੈ? ਜਿਹੜੇ ਚੰਡੀਗੜ੍ਹ ਦੇ ਵਿੱਚ ਵੈਸੇ ਜੈਡ ਬਲੈਕ ਗੱਡੀਆਂ ਇਲੀਗਲ ਆ ਵੈਸੇ ਆ ਕੰਮ, ਤੇ ਫਿਰ ਵੀ ਯਾਰ ਮੈਂ ਦੇਖਿਆ ਜਿੰਨੀਆਂ ਵੀ ਆਪਾਂ ਸ਼ੂਟ ਕੀਤੀਆਂ ਮੈਕਸਿਮਮ ਉੱਥੇ ਜੈਡ ਹੀ ਚੱਲਦਾ।
ਹਾਂ, ਇਲੀਗਲ ਆਇਆ ਤਾਂ। ਹਾਂ,
ਕੀ ਰੌਲਾ ਕੀ ਹੈ ਜੈਡ ਦਾ?
ਜੈਡ ਨਾਲ ਥੋੜੀ ਲੁੱਕ ਇੰਪਰੂਵ ਹੋ ਜਾਂਦੀ ਹੈ ਨਾ ਗੱਡੀ ਦੀ।
ਅੱਛਾ, ਲੁੱਕ ਮੇਨ ਕੀਤਾ ਰੌਲਾ।
ਹਾਂ, ਬਾਕੀ ਪ੍ਰਾਈਵੇਸੀ ਵੀ ਹੋ ਗਈ ਥੋੜੀ।
ਅੱਛਾ ਜੀ, ਪ੍ਰਾਈ
ਬਾਕੀ ਧੁੱਪਾਂ ਧੁੱਪਾਂ ਚ ਵੀ ਬਹੁਤ ਬਹੁਤ ਫਰਕ ਪੈਂਦਾ ਕੂਲਿੰਗ
ਵਿੱਚੋਂ ਬੰਦੇ ਵੀ ਖਤਰਨਾਕ ਬੈਠੇ ਹੋਣ।
ਹਾਂ, ਉਹ ਉਹੀ ਸ- ਆਪਣਾ।
ਦਾ। ਹਾਂ,
ਇੱਕ ਬੰਦਾ ਵੀ ਮੈਟਰ ਕਰਦਾ ਅੰਦਰ ਬੈਠਾ।
ਹਾਂਜੀ ਹਾਂਜੀ, ਉਹ ਤਾਂ ਹੈ ਜੀ।
ਇੱਕ ਤਾਂ ਭਾਜੀ ਹੁਣ ਜਿਹੜੀ ਨਵੀਂ ਵਰਨਾ ਆ ਰਹੀ ਹੈ, ਉਹਦੇ ਚ ਡੀਜ਼ਲ ਤਾਂ ਹੈਗਾ ਹੀ ਨਹੀਂ ਹੈ। ਡੀਜ਼ਲ ਬੰਦ, ਹਾਂ, ਡੀਜ਼ਲ ਤਾਂ ਬੰਦ ਹੈ।
ਹਾਂ, ਡੀਜ਼ਲ ਇੰਜਨ ਹੁੰਡਈ ਵਾਲਿਆਂ ਨੇ ਬੰਦ ਕਰਤਾ।
ਉੱਤੋਂ ਇੰਜਣ ਉਹਦੇ ਇੱਕ ਪੁਆਇੰਟ ਪੰਜ ਆ ਰਿਹਾ, ਹੁਣ ਇਹ ਇੱਕ ਪੁਆਇੰਟ ਛੇ ਹੈ।
ਹਾਂ,
ਇਹਦੀ ਪਾਵਰ ਜਦੋਂ ਬੰਦਾ ਚਲਾਉਂਦਾ ਹੁੰਦਾ ਨਾ, ਉਦੋਂ ਹੀ ਪਤਾ ਲੱਗਦਾ ਹੈ।
ਅੱਛਾ ਜੀ।
ਹੂੰ।
ਯਾਰ ਬਾਈ, ਇਹ ਤੋਂ ਜਿਹੜੀ ਮਤਲਬ ਜਿਹੜੀ ਹੁਣ ਕਰੰਟਲੀ ਆ ਰਹੀ ਆ, ਹੁਣ ਤਾਂ ਟਿਊਬਲਾਈਟ ਹੀ ਆ ਰਹੀ ਆ ਵਰਨਾ, ਇਹ ਤੋਂ ਜਿਹੜੀ ਪਹਿਲਾਂ ਵਾਲੀ ਸ਼ੇਪ ਸੀਗੀ ਉਹ ਬੜੀ ਮਤਲਬ ਸ਼ਾਰਪ ਜੀ, ਉਹ ਉਹ ਪਸੰਦ ਨਹੀਂ ਆਈ?
ਹਾਂ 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 ਹਾਂ, ਉਹ ਵੀ ਉਹ ਪਸੰਦ ਨਹੀਂ ਆਈ ਥੋੜਾ।
ਹਾਂ, ਅੱਛਾ ਜੀ।
ਇੰਟੀਰੀਅਰ ਨਹੀਂ ਮੈਨੂੰ ਉਹਦਾ ਪਸੰਦ ਆਇਆ।
ਤੇ ਉਹ ਤੋਂ ਜਿਹੜੀ ਪਹਿਲਾਂ ਸੀਗੀ, ਇੱਕ ਤਾਂ ਇਹ ਚ ਸ਼ੇਪਾਂ ਵੀ ਬਹੁਤ ਆਲੀਆਂ, ਇਹ ਇੱਕ ਆਈ ਹੈ, ਇਹ ਆਪਣੀ ਸੈਕਿੰਡ ਫੇਸ ਲਿਫਟ ਆ, ਸੈਕਿੰਡ ਜਨਰੇਸ਼ਨ ਆ ਇਹ।
ਹੂੰ। ਹਾਂ ਹਾਂ, ਸ਼ੇਪਾਂ ਹੀ ਬਹੁਤ ਆ ਲਈਆਂ। ਹਾਂ ਹਾਂ, ਸੈਕਿੰਡ, ਹਾਂ, ਸੈਕਿੰਡ ਜਨਰੇਸ਼ਨ।
ਇਹ ਤੋਂ ਬਾਅਦ ਇਹਦਾ ਆਇਆ ਫੇਸ ਲਿਫਟ, ਉਹਦੇ ਵਿੱਚ ਥੋੜੀ ਲਾਈਟਾਂ ਤਿੱਖੀਆਂ ਸੀਗੀਆਂ, ਇੰਟੀਰੀਅਰ ਸੇਮ ਸੀਗਾ।
ਥਰਡ ਆਇਆ ਸੀ, ਹਾਂ। ਹਾਂ, ਥੋੜੀ, ਹਾਂ, ਉਹਦੀ ਮੈਨੂੰ ਲਾਈਟਾਂ ਨਹੀਂ ਪਸੰਦ ਆਈ।
ਅੱਛਾ ਜੀ।
ਹਾਂ
ਤੇ ਉਹ ਤੋਂ ਬਾਅਦ ਜਿਹੜੀ ਆਈ ਆ ਉਹ ਪ੍ਰੋਪਰ ਹੀ ਵਰਨਾ ਆ ਗਈ ਸੀਗੀ ਇੱਕ ਪੁਆਇੰਟ ਛੇ, ਉਹ ਥਰਡ ਜਨਰੇਸ਼ਨ ਆਈ ਸੀਗੀ,
ਹਾਂ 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 ਹਾਂ, ਥਰਡ ਜਨ ਨਹੀਂ, ਫੋਰਥ ਜਨਰੇਸ਼ਨ ਸੀ ਉਹ।
ਫੋਰਥ ਸੀਗੀ।
ਹਾਂ, ਫੋਰਥ ਸੀ।
ਅੱਛਾ ਜੀ, ਉਹ ਨਾਂ ਲੈਣ ਦਾ ਕਾਰਨ
ਉਹ ਮੈਨੂੰ ਥੋੜਾ ਜ਼ਿਆਦਾ ਪਸੰਦ ਨਹੀਂ ਆਈ ਹੈ ਕਹਿੰਦਾ।
ਮਤਲਬ ਇੱਕ ਹਿਸਾਬ ਤੋਂ ਪਸੰਦ ਦੀ ਤੇਰਾਂ ਚੌਦਾਂ।
ਹਾਂ ਹਾਂ, ਤੇਰਾ ਜਦੋਂ ਇਹ ਇਹ ਸ਼ੇਪ ਮੈਨੂੰ ਵਧੀਆ ਜੀ ਲੱਗਦੀ ਹੈ।
ਅੱਛਾ ਜੀ।
ਹਾਂ, ਇਹ ਬਈ ਮੈਂ ਲਈ ਸੀ ਚਾਰ ਲੱਖ ਦੀ ਲਈ ਸੀ।
ਕਿੰਨੇ ਕੁ ਦੀ ਪੈ ਗਈ ਸੀਗੀ? ਚਾਰ ਲੱਖ ਦੀ।
ਹਾਂ
ਤੇ ਚਾਰ ਲੱਖ ਦੇ ਬਾਈ ਅੱਜ ਕਿਸੇ ਨੇ ਜੇ ਵਰਨਾ ਤੇ ਲਾਣਾ ਹੋਵੇ, ਤੁਸੀਂ ਰეკਮੈਂਡ ਕਰਦੇ ਹੋ?
ਹਾਂ ਹਾਂ, ਰეკਮੈਂਡ ਹੈ ਬਈ।
ਪੱਕੀ ਗੱਲ?
ਹਾਂ, ਬਹੁਤ
ਠੀਕ।
ਆਟੋਮੈਟਿਕ ਵੀ ਹੈ ਬਾਈ, ਦੌੜਾ ਵੀ
ਵਧੀਆ।
ਉਹ ਤੋਂ ਆਟੋਮੈਟਿਕ ਹੈ, ਮਤਲਬ ਕੰਫਰਟੇਬਲ ਬਾਈ ਹੈ ਗੱਡੀ।
ਉਹ ਤੋਂ ਆਟੋਮੈਟਿਕ ਹੈ। ਹਾਂ ਹਾਂ ਹਾਂ, ਹੈ ਵਧੀਆ ਜੀ।
ਫੋਰਚੂਨਰ ਕੇ ਮੁਕਾਬਲੇ ਦੌੜਦੀ ਹੈ ਨਾ ਬਾਈ।
ਨਾ ਨਾ।
ਪੰਜਵਾਂ ਤੋਂ ਗੇਰੋਂ ਨਹੀਂ ਮੰਗਦੀ ਜੀ।
ਹਾਂ, ਬਾਕੀ ਬਾਈ ਧੰਨਵਾਦ ਯਾਰ, ਹਨਾ, ਸਾਰੇ ਵੀਰ ਭਰਾਵਾਂ ਦਾ ਧੰਨਵਾਦ ਯਾਰ ਜਿਨ੍ਹਾਂ ਨੇ ਐਕਸਪੀਰੀਅੰਸ ਸ਼ੇਅਰ ਕੀਤਾ।
ਹਾਂ, ਧੰਨਵਾਦ ਬਈ। ਹਾਂ,
ਠੀਕ ਹੈ ਜੀ।
ਤੇ ਬਾਕੀ ਬਾਈਆਂ ਦੀ ਜਿਹੜੀ ਆਈਡੀਆ ਸਾਰਿਆਂ ਦੀ ਆਪਾਂ ਮੈਂਸ਼ਨ ਕਰ ਦਾਂਗੇ
ਹਾਂ, ਗੱਡੀ ਦਾ ਨੈਕਸਟ ਵਾਰ ਥੋੜੇ ਦਿਨ ਚ ਆਊਗਾ।
ਆਪਾਂ। ਹਾਂ, ਇੱਕ ਹਿਸਾਬ ਤੋਂ ਲਾਈਏ ਪ੍ਰੋਪਰ ਫੁੱਲੀ ਅੱਜ ਦਾ ਇੱਕ ਟੀਜ਼ਰ ਦਾ ਹਨਾ, ਟੀਜ਼ਰ ਦਾ ਸ਼ੇਅਰ ਕੀਤਾ ਬਾਈ ਨੇ, ਤੇ ਮੂਵੀ ਤਾਂ ਹਜੇ ਬਾਕੀ ਆ।
ਹਾਂ, ਆ ਇੱਕ ਆ ਹੁਣ ਇਹ ਟੀਜ਼ਰ ਸੀ। ਹਾਂ।
ਅੱਜ ਦੀ ਵੀਡੀਓ ਸੀਗੀ ਆਪਣੀ ਕੁਛ ਐਦਾਂ ਦੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।